ਸਾਂਝਾ ਫੋਰਮ ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ। ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਂਝਾ ਫੋਰਮ ਜਿੰਦਾਬਾਦ। ਏਕਤਾ ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸਾਂਝਾ ਫੋਰਮ ਜਿੰਦਾਬਾਦ।
ਅੱਜ ਪੰਜਾਬ ਦੇ ਬਿਜਲੀ ਬੋਰਡ ਦੇ ਸਾਂਝੇ ਫੋਰਮ ਵੱਲੋਂ 3 ਦਿਨ ਦਾ ਮਾਸ ਕੈਜੂਅਲ ਲੀਵ ਜਿਹੜੀ ਹੈਗੀ ਆ, ਉਹ ਰੈਗੂਲਰ ਸਟਾਫ ਦੇ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਨੇ ਸਾਂਝੇ ਫੋਰਮ ਤੋਂ, ਸਾਰੀਆਂ ਦਾ 3 ਦਿਨ ਦਾ ਪ੍ਰੋਗਰਾਮ ਹੈਗਾ ਹੈ। ਉਹਨਾਂ ਦੇ ਨਾਲ ਪੈਨਸ਼ਨ ਐਸੋਸੀਏਸ਼ਨ ਪੰਜਾਬ ਦਾ ਵੀ ਪ੍ਰੋਗਰਾਮ ਹੈਗਾ ਕਿ ਲਗਾਤਾਰ ਜਿਹੜੇ ਉਹਨਾਂ ਦਾ ਸਾਂਝੇ ਫੋਰਮ ਨਾਲ ਸ਼ਮੂਲੀਅਤ ਕਰਕੇ ਤੇ ਉਹਨਾਂ ਦੀਆਂ ਮੰਗਾਂ ਪਲੱਸ ਜਿਹੜੀਆਂ ਪੈਨਸ਼ਨ ਐਸੋਸੀਏਸ਼ਨ ਦੀਆਂ ਪਿਛਲੇ ਸਮੇਂ ਤੋਂ, ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸਮਝੌਤੇ ਹੋਏ ਔਰ ਮੰਗਾਂ ਜਿਹੜੀਆਂ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਉਹਦੇ ਸੰਬੰਧ ਦੇ ਵਿੱਚ ਅੱਜ ਲਗਾਤਾਰ ਜਿਹੜਾ ਹੈਗਾ, ਅੱਜ ਤੋਂ ਸਟਾਰਟ ਹੈਗਾ ਇਹ ਧਰਨੇ ਰੈਲੀਆਂ ਦਾ ਪ੍ਰੋਗਰਾਮ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਥੇਬੰਦੀਆਂ ਨੂੰ ਟਾਈਮ ਦੇ ਕੇ, ਬਾਰ-ਬਾਰ ਸਮਾਂ ਦੇ ਕੇ, ਬਾਰ-ਬਾਰ ਮੀਟਿੰਗਾਂ ਨਾ ਕਰਨਾ, ਉਹਨਾਂ ਮੀਟਿੰਗਾਂ ਨੂੰ ਪੋਸਟਪੋਨ ਕਰਨਾ, ਲਗਭਗ ਸੱਤ ਕੀ ਮੀਟਿੰਗਾਂ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤੀਆਂ ਗਈਆਂ ਔਰ ਉਹਨਾਂ ਮੀਟਿੰਗਾਂ ਨੂੰ ਲਗਾਤਾਰ ਅੱਗੇ ਪਾ ਦਿੱਤਾ ਗਿਆ। ਔਰ ਕਾਫੀ ਲੰਬੇ ਸਮੇਂ ਤੋਂ ਜਿਹੜੇ ਮੁਲਾਜ਼ਮ ਔਰ ਪੈਨਸ਼ਨ ਸੰਘਰਸ਼ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਵਾਜਿਬ ਮੰਗਾਂ ਹੈਗੀਆਂ ਨੇ, ਜਿਹੜੀਆਂ ਪਿਛਲੇ ਸਮੇਂ ਤੋਂ ਸਰਕਾਰਾਂ ਵੱਲੋਂ ਮੰਨੀਆਂ ਹੋਈਆਂ ਨੇ। ਉਹਦੇ ਵਿੱਚ ਜਿਸ ਤਰ੍ਹਾਂ ਰਿਟਾਇਰੀ ਬੰਦੇ ਹੈਗੇ ਨੇ, ਉਹਨਾਂ 2.59 ਦਾ ਫਾਰਮੂਲਾ ਹੈਗਾ 1/1/16 ਦੇ ਸਕੇਲਾਂ ਦੇ ਵਿੱਚ, ਜਿਹੜਾ ਇਹ ਪੇ ਕਮਿਸ਼ਨ ਨੇ ਰਿਪੋਰਟ ਦੇ ਵਿੱਚ ਕਿਹਾ ਸੀ ਕਿ 2.59 ਦਾ ਫਾਰਮੂਲਾ ਲਾ ਕੇ ਇਹ ਸਾਰੇ ਮੁਲਾਜ਼ਮਾਂ ਦੀਆਂ ਜਿਹੜੀਆਂ ਉਹ ਪੈਨਸ਼ਨ ਸੁਧਾਈ ਕੀਤੀ ਜਾਏ, ਲੇਕਿਨ ਉਹ ਫਾਰਮੂਲਾ ਜਿਹੜਾ ਹੈਗਾ 1/1/16 ਤੋਂ ਪਹਿਲੇ ਜਿੰਨੇ ਵੀ ਮੁਲਾਜ਼ਮ ਸੀਗੇ ਉਹ ਪੈਨਸ਼ਨ ਬਣ ਗਏ, ਉਹਨਾਂ ਦਾ ਉਹ ਫਾਰਮੂਲਾ ਲਾ ਕੇ ਲਾਗੂ ਨਹੀਂ ਕੀਤਾ ਜਾ ਰਿਹਾ। ਇੱਕ ਹੈਗਾ ਜੀ ਮੁਲਾਜ਼ਮਾਂ ਦੀ ਮੰਗ ਹੈਗੀ ਆ ਕਿ ਜਿਹੜੇ 1/1/16 ਤੋਂ ਲੈ ਕੇ ਤੇ 30/6 ਤੱਕ ਜਿਹੜੇ ਬਕਾਇਆ ਰਹਿੰਦੇ ਹੈਗੇ ਨੇ ਮੁਲਾਜ਼ਮਾਂ ਦੇ ਜਿਹੜੇ ਸਕੇਲਾਂ ਦੇ, ਉਹ ਬਕਾਇਆ ਨਹੀਂ ਦਿੱਤੇ ਜਾ ਰਹੇ। ਇੱਕ ਹੈਗਾ ਹੈ ਜਿਹੜੀ ਪੰਜਾਬ ਸਰਕਾਰ ਦੇ ਡੀਏ ਹੈਗਾ ਹੈ, ਉਹ ਸੈਂਟਰੀ ਤਰਜ਼ ਨਹੀਂ ਦਿੱਤਾ ਜਾ ਰਿਹਾ, ਕਿਉਂਕਿ 38% ਡੀਏ ਇਸ ਵੇਲੇ ਮੁਲਾਜ਼ਮ ਨੂੰ ਮਿਲ ਰਿਹਾ ਤੇ ਪੈਨਸ਼ਨ ਨੂੰ ਮਿਲ ਰਿਹਾ, ਤੇ ਜਿਹੜੇ ਸੈਂਟਰ ਗਵਰਨਮੈਂਟ ਦੇ ਮੁਲਾਜ਼ਮ ਨੇ ਉਹਨਾਂ ਨੂੰ 50% ਜਿਹੜਾ ਉਹ ਡੀਏ ਮਿਲ ਗਿਆ ਇਸ ਵੇਲੇ। ਤੇ ਉਹ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ, ਡੀਏ ਦਾ ਹੈਗਾ ਹੈ ਜਾਂ ਪੇ ਸਕੇਲਾਂ ਦਾ ਏਰੀਅਰ ਹੈਗਾ ਹੈ, ਉਹ ਇੱਕ ਮੁਸ਼ਤ ਜਿਹੜਾ ਹੈ ਮੁਲਾਜ਼ਮਾਂ ਨੂੰ ਦਿੱਤਾ ਜਾਏ ਤੇ ਪੈਨਸ਼ਨ ਨੂੰ ਵੀ ਦਿੱਤਾ ਜਾਏ। ਇਹ ਜਿਹੜੀਆਂ ਮੁੱਖ ਮੰਗਾਂ ਹੈਗੀਆਂ ਨੇ ਸਾਡੀਆਂ, ਇਹਨਾਂ ਮੰਗਾਂ ਨੂੰ ਜਿਹੜਾ ਪੰਜਾਬ ਸਰਕਾਰ ਜਲਦੀ ਟਾਈਮ ਦੇ ਕੇ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਜਿਹੜੀ ਹੈਗੀ ਆ, ਉਹ ਆਪਣੇ ਮੁਲਾਜ਼ਮਾਂ ਦੇ ਨਾਲ, ਆਪਣੇ ਜਿਹੜੇ ਸਾਂਝਾ ਫੋਰਮ ਦੇ ਨਾਲ ਬੈਠ ਕੇ ਜਿਹੜੀ ਮੀਟਿੰਗ ਕਰਕੇ ਤੇ ਉਹ ਛੇਤੀ ਛੇਤੀ ਜਿਹੜੇ ਮਸਲੇ ਦੇ ਹੱਲ ਕਰਾਏ ਜਾਣ, ਤਾਂ ਕਿ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਰੋਸ ਵਿਆਪਤ ਹੈਗਾ ਹੈ, ਉਹ ਰੋਸ ਨੂੰ ਦੂਰ ਕੀਤਾ ਜਾ ਸਕੇ।
3 ਦਿਨ ਦੀ ਹੜਤਾਲ ਦਾ ਬਿਜਲੀ ਬੋਰਡ ਵੱਲੋਂ ਕਿਹਾ ਗਿਆ।
ਹਾਂਜੀ ਜੀ, ਮੈਂ ਸਿਟੀ ਡਿਵੀਜ਼ਨ ਪ੍ਰਧਾਨ ਸੁਨੀਲ ਕੁਮਾਰ। ਸਭ ਤੋਂ ਪਹਿਲੇ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਵਿਸ਼ੇਸ਼ ਸਮਾਂ ਕੱਢ ਕੇ ਜੋ ਸਾਡੇ ਕੋਲ ਆਏ ਆ। ਅੱਜ ਸਾਡੇ ਸਮੂਹ ਜੋ ਪੱਕੇ ਮੁਲਾਜ਼ਮ ਅਤੇ ਸਾਡੇ ਰਿਟਾਇਰੀ ਸਾਡਾ ਸਾਥ ਦੇ ਰਹੇ ਆ। ਪਹਿਲੇ ਤਾਂ ਮੈਂ ਰਿਟਾਇਰੀ ਸਾਥੀਆਂ ਦਾ ਵੀ ਆਪਣਾ ਬਹੁਤ-ਬਹੁਤ ਧੰਨਵਾਦ ਕਰਦਾ, ਕਿਉਂਕਿ ਹਰ ਸੰਘਰਸ਼ ਵਿੱਚ ਰਿਟਾਇਰੀਆਂ ਦਾ ਸਾਡਾ ਸਾਥ ਬਹੁਤ ਦਿੰਦੇ ਆ। ਔਰ ਮੈਂ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ 3 ਦਿਨ ਦੀ ਜਿਹੜੀ ਸਮੂਹਿਕ ਛੁੱਟੀ ਅਸੀਂ ਭਰੀ ਆ, ਉਹ ਜੇ ਸੰਘਰਸ਼ ਅਸੀਂ ਹੋਰ ਤਿੱਖਾ ਕਰਾਂਗੇ, ਜੇ ਸਾਡੀਆਂ ਮੰਗਾਂ ਪ੍ਰਧਾਨ ਜੀ ਨੇ ਦੱਸ ਹੀ ਦਿੱਤੀਆਂ ਆ ਤੁਹਾਨੂੰ, ਜੇ ਸਾਡੀਆਂ ਮੰਗਾਂ ਜਿਹੜੀਆਂ ਇਨ ਬਿਨ ਲਾਗੂ ਨਾ ਕੀਤੀਆਂ ਤੇ ਸੰਘਰਸ਼ ਹੋਰ ਵੀ ਲੰਮਾ ਜਾ ਸਕਦਾ ਹੈ। ਔਰ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਪੰਜਾਬ ਸਰਕਾਰ ਔਰ ਮੈਨੇਜਮੈਂਟ ਦੀ ਹੋਵੇਗੀ।
ਪੰਜਾਬ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਮੀਟਿੰਗਾਂ ਦਾ ਸੱਦਾ ਉਹ ਦੇ ਰਹੇ ਆ, ਪਰ ਉਹਦੇ ਵਿੱਚ ਕੋਈ ਠੋਸ ਫੈਸਲਾ ਨਹੀਂ ਲੈ ਰਹੇ। ਜਿਵੇਂ ਕਿ ਹੁਣ ਉਹ ਟਾਲ ਮਟੋਲ ਕਰ ਰਹੇ ਆ ਲਗਾਤਾਰ, ਉਹਨਾਂ ਨੂੰ 3 ਸਾਲ ਹੋ ਗਏ ਆ। ਜਿਵੇਂ ਉਹ ਸਰਕਾਰ ਬਣ ਕੇ ਆਈ ਸੀ, ਮੁਲਾਜ਼ਮਾਂ ਨੇ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕੀਤਾ ਸੀਗਾ। ਆਹ ਸੀਗੀ ਇੱਕ ਨਵੀਂ ਸਰਕਾਰ ਅਸੀਂ ਲੈ ਕੇ ਆਏ ਆ ਵੀ ਸਾਡੇ ਜਿਹੜੇ ਦੁੱਖ ਆ ਇਹ ਸਰਕਾਰ ਦੂਰ ਕਰੂਗੀ। ਪਰ ਹੁਣ 3 ਸਾਲ ਦਾ ਸਮਾਂ ਜਿਹੜਾ ਬੀਤਣ ਤੋਂ ਬਾਅਦ ਵੀ ਇਹ ਲੱਗ ਰਿਹਾ ਹੈ ਵੀ ਇਹ ਵੀ ਸਰਕਾਰ ਪੁਰਾਣੀਆਂ ਸਰਕਾਰਾਂ ਵਾਂਗੂ ਹੀ ਸਾਨੂੰ ਟਾਲ ਮਟੋਲ ਕਰ ਰਹੀ ਹੈ।
ਅਗਲੀ ਰਣਨੀਤੀ ਕੀ ਹੋਏਗੀ ਜੇ ਫੈਸਲਾ ਨਹੀਂ?
ਅਗਲੀ ਸਾਡੀ ਜਿਹੜੀ ਰਣਨੀਤੀ ਆ, ਜਿਹੜਾ ਜੁਆਇੰਟ ਫੋਰਮ ਸਾਨੂੰ ਅਗਲਾ ਪ੍ਰੋਗਰਾਮ ਦੱਸੂਗੀ, ਉਹ ਇਨ ਬਿਨ ਅਸੀਂ ਲਾਗੂ ਕਰਾਂਗੇ ਜੀ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨਾਲ?
ਇਹਦੇ ਵਿੱਚ ਸਾਡੇ ਕੋਲ ਸਮੂਹ ਜਥੇਬੰਦੀਆਂ, ਜਿਹਦੇ ਵਿੱਚ ਸਾਡੇ ਬਹੁਤ ਵੱਡੀ ਜਿਹੜੀ ਆ ਉਹ ਰਿਟਾਇਰੀ ਸਾਥੀ ਵੀ ਸਾਡਾ ਸਾਥ ਦੇ ਰਹੇ ਆ। ਮੈਂ ਤੁਹਾਨੂੰ ਪਹਿਲੇ ਵੀ ਇੱਕ ਵਾਰੀ ਕਹਿ ਚੁੱਕਿਆ ਆ ਵੀ ਰਿਟਾਇਰੀ ਸਾਥੀਆਂ ਦਾ ਸਾਡਾ ਬਹੁਤ ਬਹੁਤ ਧੰਨਵਾਦ, ਇੱਕ ਵਾਰੀ ਫੇਰ ਕਰੂੰਗਾ, ਬਹੁਤ ਧੰਨਵਾਦ ਜੀ।
ਜੀ ਸਰ। ਸਰ, ਹੜਤਾਲ ਤੇ ਬੈਠੇ ਆ, ਕਿਹੜੀਆਂ ਮੰਗਾਂ ਆਪਣੀਆਂ ਪ੍ਰਮੁੱਖ?
ਸਰ, ਮੰਗਾਂ ਹੈਗੀਆਂ ਕਿ ਜਿੱਦਾਂ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਜਿਹੜੇ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿੰਦੀ ਹੈ ਤੇ 1 ਕਰੋੜ ਜਿਹੜਾ ਐਕਸ ਗ੍ਰੇਸ਼ੀਆ ਗ੍ਰਾਂਟ ਦਿੰਦੀ ਹੈ। ਸਾਡੀ ਮੇਨ ਮੰਗ ਇਹ ਹੈ ਕਿ ਇਹ ਉਹਨਾਂ ਨੂੰ ਦਿੱਤਾ ਜਾਵੇ। ਉਹ ਤੋਂ ਬਾਅਦ ਜਿੱਦਾਂ ਏਰੀਅਰ ਜਿਹੜਾ 5 ਸਾਲ ਦਾ, ਉਹ ਏਰੀਅਰ ਦਿੱਤਾ ਜਾਵੇ, ਡੀਏ ਦੀਆਂ ਕਿਸ਼ਤਾਂ ਜਿੰਨੀਆਂ ਉਹ ਦਿੱਤੀਆਂ ਜਾਣ। ਜਿਹੜੇ ਰਿਟਾਇਰੀ ਦੀਆਂ ਮੰਗਾਂ ਹੈਗੀਆਂ, ਰਿਟਾਇਰੀਆਂ ਦੇ ਜਿੰਨੇ ਵੀ ਪੈਨਸ਼ਨਾਂ ਸੋਧਣ ਵਾਲੀਆਂ 2.59 ਦੇ ਨਾਲ, ਜਾਂ ਇਹਨਾਂ ਨੂੰ ਜਿਹੜੀ ਆ ਰਿਆਇਤ ਆ ਬਿਜਲੀ ਦੀ, ਉਹ ਵੀ ਦੇਣੀ ਚਾਹੀਦੀ ਹੈ, ਕਿਉਂਕਿ ਬਾਕੀ ਮਹਿਕਮੇ ਵੀ ਦੇ ਰਹੇ ਆ। ਉਹ ਤੋਂ ਬਾਅਦ ਜਿੰਨੇ ਕੱਚੇ ਕਾਮੇ ਹੈਗੇ ਆ, ਉਹਨਾਂ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ ਜੀ। ਤੇ ਜਿੱਦਾਂ 7-8 ਲੱਖ ਦੀ ਜਦੋਂ ਗੈਦਰ ਦੂਜੀ ਹੁੰਦੀ ਸੀ ਕਨੈਕਸ਼ਨ, ਤੇ ਉਦੋਂ ਮੁਲਾਜ਼ਮ ਜਿਹੜਾ ਸੀਗਾ 1 ਲੱਖ ਹੁੰਦਾ ਸੀ, ਅੱਜ ਕਨੈਕਸ਼ਨ ਜਿਹੜਾ 1.5 ਕਰੋੜ ਹੋ ਗਿਆ ਲਾਗੇ, 1.5 ਕਰੋੜ ਦੇ ਲਾਗੇ। ਤੇ ਅੱਜ ਐਵੇਂ ਮਾਮੂਲੀ ਜਿਹਾ 30-35 ਹਜ਼ਾਰ ਲੋਕ ਜਿਹੜੇ ਆ ਉਹ ਚਲਾ ਰਹੇ ਆ। ਉਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਮੰਗਾਂ, ਨਵੇਂ ਸਟਾਫ ਦੀ ਸਟਰਕਚਰ ਤੇ ਆ ਬਿਲਡਿੰਗਾਂ ਜਿਹੜੀਆਂ ਬਿਲਕੁਲ ਰੱਬ ਦੇ ਆਸਰੇ ਚੱਲ ਰਹੀਆਂ ਬਿਜਲੀ ਬੋਰਡ ਦੀਆਂ।
ਦੱਸਿਆ ਜਾ ਰਿਹਾ ਕਿ ਨਿੱਜੀਕਰਨ ਹੋ ਰਿਹਾ।
ਬਿਜਲੀ ਬੋਰਡ ਦਾ ਉਹਦੇ ਬਾਰੇ।
ਇਹ ਨਿੱਜੀਕਰਨ ਜਿਹੜਾ ਆ, ਇਹ ਸਾਡੇ ਨਾਲ ਮੁਲਾਜ਼ਮਾਂ ਦੇ ਨਾਲ ਤਾਂ ਧੋਖਾ ਹੈ ਹੀ ਹੈ, ਇਹ ਜਿਹੜਾ ਆ ਆਮ ਪਬਲਿਕ ਦੇ ਨਾਲ ਵੀ ਧੋਖਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਰੇਟ ਜਿਹੜੇ ਆ ਵਧਣਗੇ। ਹੁਣ ਤੁਸੀਂ ਦੇਖੋ ਜਿਹੜੇ ਸਮਾਰਟ ਮੀਟਰ ਲੱਗ ਰਿਹਾ, ਇਸ ਲਈ ਕੀ ਹੋ ਰਿਹਾ, ਉਹਨਾਂ ਤੋਂ ਬਿੱਲ ਜਿਹੜਾ ਮਹੀਨੇ ਬਾਅਦ ਲੈ ਰਿਹਾ। ਹਾਲੇ ਉਹਦੀਆਂ ਇੱਕ ਦੋ ਆਪਸ਼ਨਾਂ ਖੋਲੀਆਂ, ਜਦੋਂ ਉਹਨਾਂ ਦੀਆਂ ਹੋਰ ਆਪਸ਼ਨਾਂ ਖੋਲੀਆਂ ਤੇ ਆਪਣੇ ਆਪ ਹੀ ਜਿਹੜਾ ਆ ਜਿੰਨੀ ਇਹ ਸਬਸਿਡੀ ਆ ਜਿਹੜੀ ਆ ਇਹ ਬੰਦ ਹੋਏਗੀ। ਉਸ ਤੋਂ ਬਾਅਦ ਜਿਹੜਾ 2022 ਅਮੈਂਡਮੈਂਟ ਬਿੱਲ ਆ ਰਿਹਾ, ਇਹਨਾਂ ਨੂੰ ਕਿਸਾਨਾਂ ਨੂੰ ਜਿੰਨੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੌਲੀ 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 ਕਰਕੇ ਜਿਹੜੀਆਂ ਉਹ ਖੋਹ ਲਈਆਂ ਜਾਣਗੀਆਂ।
ਇਹਦੇ ਵਿੱਚ ਤਾਂ ਹੜਤਾਲ ਤਾਂ ਸਾਨੂੰ ਪਿਛਲੇ ਸਮੇਂ 'ਚ ਕੀਤੀਆਂ ਤੇ ਗਾਹਾਂ ਕਰਨੀਆਂ ਹੀ ਪੈਣੀਆਂ।
ਜੀ ਜੀ।
ਜਦੋਂ 32 ਕੁ ਸਾਲ ਪਹਿਲਾਂ ਸਾਡੀਆਂ ਪਾਲਿਸੀਆਂ ਚੇਂਜ ਹੋਈਆਂ, ਜਿਹਦੇ ਵਿੱਚ ਪ੍ਰਾਈਵੇਟ ਸੈਕਟਰ ਨੂੰ ਸ਼ਮੂਲੀਅਤ ਕੀਤੀ ਗਈ, ਅੱਜ ਅਸੀਂ ਇਹ ਦੇਖਦੇ ਹਾਂ ਕਿ ਜਿਹੜੇ ਸਰਕਾਰੀ ਖੇਤਰ ਦੇ ਕੋਈ ਵੀ ਕੰਮ ਕੀਤੇ ਆ ਉਹਨਾਂ ਦੀ ਮਜ਼ਬੂਤੀ ਆ, ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹਨੇ ਵੀ ਕੰਮ ਕੀਤੇ ਆ ਉਹ ਨਾ ਤਾਂ ਪਬਲਿਕ ਦੇ ਹਿੱਤ ਵਿੱਚ ਆ, ਨਾ ਕਰਮਚਾਰੀਆਂ ਦੇ ਹਿੱਤ ਵਿੱਚ ਆ ਤੇ ਨਾ ਹੀ ਦੇਸ਼ ਦੇ ਹਿੱਤ ਵਿੱਚ। ਅਸੀਂ ਦੇਖਿਆ ਪਿਛਲੇ ਸਮੇਂ 'ਚ ਬਿਹਾਰ ਦੇ ਵਿੱਚ 15 ਦਿਨਾਂ ਦੇ ਵਿੱਚ 10 ਪੁਲ ਡਿੱਗ ਪਏ। ਆਹ ਨਵੀਂ ਸੰਸਦ ਜਿਹੜੀ ਬਣਾਈ ਆ, ਪਹਿਲੇ ਸਾਲ ਚੋਣ ਲੱਗ ਪਏ। ਅਯੁੱਧਿਆ ਦਾ ਮੰਦਿਰ ਲੀਕ ਕਰਨ ਲੱਗ ਪਿਆ। ਇਹ ਸਾਰੇ ਪ੍ਰਾਈਵੇਟ ਸੈਕਟਰ ਦੇ ਆ। ਆਹ ਹਿਮਾਚਲ ਦੇ ਵਿੱਚ ਆਪਾਂ ਜਿਹੜੀਆਂ ਪੁਰਾਣੀਆਂ ਸੜਕਾਂ ਸਾਡੀਆਂ ਬਣੀਆਂ ਹੋਈਆਂ ਉਹ ਮਜ਼ਬੂਤੀ ਨਾਲ ਖੜੀਆਂ, ਜਿਹੜਾ ਇਹਨਾਂ ਦਾ ਕੇਂਦਰ ਸਰਕਾਰ ਦਾ ਵਿਕਾਸ ਆ ਉਹਨਾਂ ਜਾਣੀ ਸੜਕਾਂ ਲਗਾਤਾਰ ਬੰਦ ਰਹਿੰਦੀਆਂ, ਐਕਸੀਡੈਂਟ ਹੋ ਰਹੇ। ਰਹਿ ਗਈ ਸਾਡੀ ਮਤਲਬ ਬਿਜਲੀ ਬੋਰਡ ਦੇ ਪਬਲਿਕ ਸੈਕਟਰ ਦੀ ਗੱਲ ਆਪਾਂ ਗੱਲ ਕਰਦੇ ਹਾਂ, ਅਸੀਂ ਪੈਨਸ਼ਨਰ ਤੇ ਸਾਂਝੇ ਫਰੰਟ ਦੀ ਸਪੋਰਟ ਤੇ ਸਾਂਝ ਸਮੂਹ, ਇਹ ਨਹੀਂ ਵੀ ਸਾਡੀਆਂ ਕੋਈ ਮੰਗਾਂ ਨੇ। ਸਰਕਾਰ ਕੇਂਦਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਇਹ ਲਗਾਤਾਰ ਬੇਈਮਾਨੀ ਕਰਦੀ ਆ ਤੇ ਧੋਖਾ ਕਰਦੀ ਆ। ਸਾਡਾ ਤਾਂ ਪੰਜਾਬ ਦਾ ਮੁੱਖ ਮੰਤਰੀ 7 ਵਾਰ ਮੀਟਿੰਗ ਦੇ ਕੇ ਭਗੌੜਾ ਹੋ ਗਿਆ, ਉਹ 'ਚ ਇੰਨੀ ਹਿੰਮਤ ਹੀ ਨਹੀਂ ਵੀ ਪਬਲਿਕ ਦਾ ਸਾਹਮਣਾ ਕਰ ਸਕੇ, ਤੇ ਜੇ ਪਬਲਿਕ ਦਾ ਕੋਈ ਸਾਹਮਣਾ ਨਹੀਂ ਕਰ ਸਕਦਾ ਤੇ ਉਹ ਜਿਹੜੇ ਸਾਡੇ ਕੋਲ ਰੋਸ ਕਰਨ ਦਾ ਹਜੇ ਇੱਕ ਢੰਗ ਰਹਿ ਗਿਆ। ਸਾਡੇ ਇੰਨੇ ਬੰਦੇ ਮਰ ਰਹੇ ਆ, ਐਕਸੀਡੈਂਟ ਇੰਨੇ ਹੋ ਰਹੇ ਆ, ਕਦੀ ਉਹ ਨਹੀਂ ਕਿਸੇ ਨੇ ਸੋਚਿਆ। ਆਹ ਸਾਥੀ ਹੁਣੇ ਦੱਸ ਕੇ ਗਏ ਆ ਕਿ ਕਨੈਕਸ਼ਨ ਜਿੰਨੇ ਘੱਟ ਸੀ ਉਦੋਂ ਸਾਡੇ ਲੱਖ ਤੋਂ ਉੱਪਰ ਬੰਦਾ ਸੀ, ਔਰ ਕਦੀ ਮਤ ਜਦੋਂ ਪਬਲਿਕ ਸੈਕਟਰ ਸੀ ਸਾਡਾ ਮਹਿਕਮਾ ਕਦੀ ਘਾਟੇ 'ਚ ਨਹੀਂ ਸੀ ਗਿਆ। ਮੈਂ ਤਨਖਾਹਾਂ ਵੀ ਸੇਫ ਸੀ, ਪੈਨਸ਼ਨਾਂ ਵੀ OPS ਸੀ ਤੇ ਘਾਟਾ ਵੀ ਕੋਈ ਨਹੀਂ ਸੀ।
ਲੱਗਦਾ ਕਿ 600 ਯੂਨਿਟ ਜਿਹੜੀ ਫ੍ਰੀ ਕੀਤੀ ਉਹਦਾ ਵੀ ਅਸਰ ਪੈ ਰਿਹਾ?
ਮੈਂ ਕਹਿੰਦਾ ਜੀ ਉਹ ਤਾਂ ਜਿਹੜੀ ਆ ਉਹ ਤੋਂ ਇਲਾਵਾ ਆਪਾਂ ਉਹ ਅਸੀਂ ਮੁਫਤ ਖੋਰੇ ਜਿਹੜੇ ਆ ਉਹਦੇ ਹੱਕ ਵਿੱਚ ਨਹੀਂ, ਉਹਦਾ ਇੰਨਾ ਫਰਕ ਨਹੀਂ। ਇੱਥੇ ਦਾ ਇੱਕ ਮਾਤਰ ਫੈਕਟਰੀ ਦੇ ਵਿੱਚ ਚੋਰੀ ਹੋਣ ਲੱਗ ਪਵੇ ਨਾ ਤੇ 10 ਪਿੰਡਾਂ ਦੇ ਵਿੱਚ ਫ੍ਰੀ ਬਿਜਲੀ ਦੇ ਦਿਓ ਤਾਂ ਉਹ ਤੋਂ ਵੱਧ ਚੋਰੀ ਹੋ ਜਾਂਦੀ ਹੈ। ਇਹਦਾ ਆਹ ਲੋਕਾਂ ਨਾਲ ਮੀਟਰਾਂ ਦਾ ਧੋਖਾ ਪਵੇ। ਪਹਿਲੇ ਮੀਟਰਾਂ ਨੂੰ ਕੀ ਹੋਇਆ ਸੀਗਾ, ਇਹ ਲੋਕਾਂ ਨੇ ਮੰਗ ਕੀਤੀ ਸੀ।
ਇਹ ਤਾਂ ਉਹਨਾਂ ਦੀਆਂ ਆਪਣੀਆਂ ਪਾਲਿਸੀਆਂ, ਉਹਨਾਂ ਦੀਆਂ ਆਪਣੀਆਂ ਪਾਲਿਸੀਆਂ ਕਾਰਪੋਰੇਟ ਸੈਕਟਰ ਦੇ ਹੱਕ ਦੇ ਵਿੱਚ ਆ। ਮੁਲਾਜ਼ਮ ਭੁੱਖਾ ਮਰ ਰਿਹਾ, ਪਬਲਿਕ ਭੁੱਖੀ ਮਰ ਰਹੀ ਆ, ਭੁੱਖ ਮਰੀ ਆ, ਮਹਿੰਗਾਈ ਆ।
ਠੀਕ।
400 ਦਾ ਸਿਲੰਡਰ ਜਿਹੜਾ 2014 ਦੇ ਵਿੱਚ ਸੀ, ਅੱਜ ਕਿੱਥੇ ਪਹੁੰਚ ਗਿਆ। ਦੁੱਗਣੇ ਜਾਣੀ ਮਹਿੰਗਾਈ ਕਰਨ ਦੇ ਬਾਵਜੂਦ ਵੀ ਸਾਡੇ ਲੋਕਾਂ ਦੀਆਂ ਤਨਖਾਹਾਂ ਘਟ ਰਹੀਆਂ। ਇੱਥੇ ਜਾਣੀ ਜਿਹੜੇ ਹੁਣ IIT ਵਾਲੇ ਬੰਦੇ ਆ, ਜਿਨ੍ਹਾਂ ਨੂੰ ਅੱਜ ਤੋਂ ਮਾਤਰ 10 ਸਾਲ ਪਹਿਲਾਂ ਲੱਖ ਲੱਖ, 10-20 ਸਾਲ ਪਹਿਲਾਂ ਲੱਖ ਲੱਖ, 2-2, 1.5-1.5 ਲੱਖ ਦਾ ਪੈਕੇਜ ਮਿਲਦਾ ਸੀ, ਅੱਜ ਉੱਥੇ ਰੁਲਦੇ ਪਏ ਆ ਬੰਬੇ ਦੇ ਵਿੱਚ 30-30 ਹਜ਼ਾਰ ਦੇ ਵਿੱਚ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਚਲੋ ਠੀਕ।
ਠੀਕ ਹੈ ਜੀ।
ਇਹ ਸਾਰੀਆਂ ਪਾਲਿਸੀਆਂ ਚੇਂਜ ਕਰਕੇ ਹੀ ਪਬਲਿਕ ਦਾ ਗੁਜ਼ਾਰਾ ਹੋ ਸਕਦਾ। ਇਹਦੇ ਵਿੱਚ ਸਾਨੂੰ ਇਹ ਨਹੀਂ ਕਿ ਸਾਨੂੰ ਮੁਲਾਜ਼ਮ ਤੇ ਪੈਨਸ਼ਨਰ ਨੂੰ ਸਾਡੇ ਨਾਲ ਜਨਤਕ ਜਥੇਬੰਦੀਆਂ ਦੇ ਸਹਿਯੋਗ ਨਾਲ ਹੀ ਆਪਾਂ ਇਹਨਾਂ ਨੂੰ ਢਾਹ ਸਕਦੇ ਹਾਂ, ਨਹੀਂ ਤੇ ਜਮਾਤ ਸਾਰੀ ਇਕੱਠੀ ਆ, ਇਹ ਬੁਰਕੇ ਬਦਲ ਕੇ ਆਉਂਦੇ ਆ, ਜ਼ੁਲਮ ਉਦਾਂ ਹੀ ਕਰਦੇ।
ਠੀਕ ਹੈ।
ਧੰਨਵਾਦ।